ਦੇਖੋ ਜੀ, ਪਿੰਡ ਰਾਮਗੜ੍ਹ ਵਿੱਚ ਗੜੇ ਡਿੱਗ ਰਹੇ ਆ ਤੇ ਮੈਂ ਤੁਹਾਨੂੰ ਦਿਖਾ ਵੀ ਦਿੰਨਾ। ਅੱਗੇ ਬਹੁਤ ਵੱਡਾ ਗੜਾ ਸੀਗਾ, ਇੱਕ ਮੈਂ ਚੱਕ ਕੇ ਦੇਖਿਆ, ਐਡਾ ਸਾਰਾ ਗੜਾ ਸੀਗਾ। ਤੇ ਹੁਣ ਤਾਂ ਸ਼ਾਇਦ ਇੱਕ ਆ ਪਿਆ ਗਾ। ਗੜੇ ਡਿੱਗ ਰਹੇ ਆ ਜੀ, ਦੇਖ ਸਕਦੇ ਆ ਤੁਸੀਂ ਮੀਂਹ ਕਿੰਨਾ ਜ਼ਿਆਦਾ, ਹਨੇਰੀ ਤੂਫਾਨ ਹੀ ਆਇਆ ਪਿਆ ਗਾ ਤੇ ਗੜੇ ਬਹੁਤ ਡਿੱਗਦੇ ਆ। ਸਾਡੀ ਡੈਸ ਤੇ ਵੀ ਗੜੇ ਬਹੁਤ ਡਿੱਗੀ ਜਾਂਦੇ ਆ। ਹਰੇ ਆ ਜਾ ਅਰਜਨ। ਦੇਖੋ ਜੀ ਗੜੇ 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 ਕਿੰਨੇ ਆ ਰਹੇ ਆ ਗੜੇ। ਹਰੇ ਆ ਜਾ ਅਰਜਨ, ਹਰੇ ਆ। ਓਏ ਖੜ ਜਾ, ਹਰੇ ਆ ਇੱਧਰ, ਚੱਲ ਇੱਧਰ ਆ। ਦੇਖੋ ਜੀ ਆਹ ਕੀ ਹੋ ਰਿਹਾ, ਮੈਂ ਹੈਰਾਨ ਮੰਨ ਚੁੱਕਿਆ। ਇੱਧਰ ਨੂੰ ਮੀਂਹ ਨਹੀਂ ਪੈ ਰਿਹਾ, ਇੱਧਰ ਹੀ ਪੈ ਰਿਹਾ ਹੈਗਾ। ਮੈਂ ਦੇਖ ਲਿਆ ਹੁਣ, ਇੱਕ ਪਾਸੇ ਮੀਂਹ ਪੈ ਰਿਹਾ ਤੇ ਇੱਕ ਪਾਸੇ ਨਹੀਂ ਪੈ ਰਿਹਾ। ਇੱਧਰਲੇ ਪਾਸੇ ਪੈ ਰਿਹਾ, ਇੱਧਰਲੇ ਪਾਸੇ ਨਹੀਂ ਪੈ ਰਿਹਾ। ਪਤਾ ਨਹੀਂ ਕੀ ਗੱਲਬਾਤ ਆ। ਤੇ ਪਹਿਲਾਂ ਸੁੱਕੇ ਗੜੇ ਡਿੱਗ ਰਹੇ ਸੀਗੇ, ਹੁਣ ਮੀਂਹ ਪੈ ਰਿਹਾ। ਦੇਖ ਸਕਦੇ ਆ ਕਿੰਨਾ ਮੀਂਹ ਪੈ ਰਿਹਾ ਹੈਗਾ, ਕਿੰਨਾ ਜ਼ਿਆਦਾ ਮੀਂਹ ਪੈ ਰਿਹਾ, ਤੁਸੀਂ ਦੇਖ ਹੀ ਸਕਦੇ ਆ। ਤੇ ਪਹਿਲਾਂ ਗੜੇ ਡਿੱਗਦੇ ਸੀਗੇ, ਹੁਣ ਮੀਂਹ ਪੈਣ ਲੱਗ ਗਿਆ। ਚੱਲ ਓਏ ਆ ਜਾ, ਆ ਜਾ, ਆ ਜਾ ਇੱਧਰ ਆ, ਚੱਲ ਅੰਦਰ। ਕੀ ਕੱਪੜਿਆਂ ਵਾਲੀ? ਚੱਲ ਇਹ ਪਾਸੇ ਫੋਨ।
ਸਿੱਧੀ ਰੱਖੀ ਫਿਰ ਲੀੜੇ ਜੇ ਕੱਢ ਕੱਢ ਇਹਨੂੰ ਲੈ ਜਾ।
ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਤੁਸੀਂ ਦੇਖ ਹੀ ਸਕਦੇ ਆ। ਫੋਨ ਖੜ ਗਿਆ ਅੰਮੀ ਮੇਰਾ ਏ।
ਚੱਲ ਵੇ, ਕੁਛ ਨਾ ਕੁਛ ਕਰੀ ਚੱਲਿਆ ਕਰ ਤੂੰ।
ਉਹ ਭੈਣ ਨਾ ਇਹ ਬੰਦ ਹੀ ਨਹੀਂ ਹੁੰਦਾ। ਫੋਨ ਖੜ ਗਿਆ ਮੇਰਾ। ਭੈਣ ਨਾ ਮੀਂਹ ਪੈ ਗਿਆ ਵਿੱਚ ਲੱਗਦਾ।
ਹਾਂ, ਇਹ ਨਹੀਂ ਵੀ ਇੱਧਰ ਉਹ ਭੇਜਦਾ ਗਾ ਸਾਰਾ ਕੁਛ। ਉਰੇ ਆ ਯਾਰ, ਜੇ ਇੱਧਰ ਭਿੱਜ ਜਾਏਗਾ ਨਹਾਤਾ ਮੈਂ ਤਾਂ।
ਫੋਨ ਪਤਾ ਨਹੀਂ ਕੀ ਹੋ ਗਿਆ, ਖੜ ਗਿਆ ਤਾਂ।
ਹੋਰ ਤੂੰ ਕੀ ਕਰਨਾਗਾ? ਹਾਏ, ਉਹ ਬਾਹਰ ਭੱਜਦਾ।